ਹਾਂਜੀ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੋ?
ਬਾਈ ਜੀ ਸਤਿ ਸ਼੍ਰੀ ਅਕਾਲ। ਵਧੀਆ, ਠੀਕ ਆ?
ਹਾਂਜੀ ਵਧੀਆ ਜੀ, ਵਧੀਆ ਵਧੀਆ ਜੀ, ਵਧੀਆ।
ਕਿੱਦਾਂ ਹੈ?
ਤੁਸੀਂ ਸੁਣਾਓ?
ਓਕੇ ਰਿਪੋਰਟਾਂ?
ਓਕੇ ਰਿਪੋਰਟਾਂ ਜੀ।
ਐਡਰੈਸ ਕਰੀਏ ਨੋਟ।
ਪਿੰਡ ਮਾਣੇ ਮੱਲੀਆਂ, ਜ਼ਿਲ੍ਹਾ ਵੀ ਤਰਨਤਾਰਨ, ਤਹਿਸੀਲ ਵੀ ਤਰਨਤਾਰਨ, ਪਿੰਡ ਸੁਰ ਸਿੰਘ ਦੇ ਲਾਗੇ ਮਾਣੇ ਮੱਲੀਆਂ।
ਹੂੰ ਠੀਕ ਹੈ। ਮੋਬਾਈਲ ਨੰਬਰ ਜੀ? ਮੋਬਾਈਲ ਨੰਬਰ ਜੀ?
ਹਾਂਜੀ, ਸਤਾਨਵੇਂ ਸੱਤ ਸਤਾਨਵੇਂ ਇੱਕੀ ਦੋ ਬਤਾਲੀ।
ਠੀਕ ਆ।
ਹਾਂਜੀ,
ਤੇ ਸ਼ੁਰੂਆਤ ਕਰੀਏ ਇੱਥੋਂ ਝੋਟੀ ਤੋਂ, ਹਨਾ?
ਇਹ ਦੂਜੇ ਨੰਬਰ ਦੂਜੇ ਸੂਏ ਝੋਟੀ ਜੀ ਤਿਆਰ।
ਦੂਜਾ ਸੂਆ, ਵਾਹ, ਥਾਨ ਬੜਾ ਸੋਹਣਾ ਲੱਗਾ, ਨੋਕ ਵਾਲਾ, ਹਨਾ?
ਹਾਂਜੀ ਹਾਂਜੀ,
ਮਗਰੋਂ ਲਾਇਓ।
ਬਾਕੀ ਮਗਰੋਂ ਗਾਵਾਂ ਵਲੈਤਨਾਂ ਨੂੰ ਆ ਭਾਂਡਾ ਏ।
ਕਿੰਨੇ ਦਿਨ ਰਹਿ ਗਏ ਸੂਣ ਚ?
ਇਹ ਕਹਿਣ ਦੇ ਮੁਤਾਬਕ ਤੇ ਉਹ ਆਂਦੇ ਸੱਤ ਅੱਠ ਦਿਨ ਖੜਨਗੇ, ਦੋ ਚਾਰ ਦਿਨ ਵੱਧ ਵੀ ਖੜ ਸਕਦੀ, ਆਪਾਂ ਲਿਆਂਦੀ ਤੁਹਾਨੂੰ ਪਤਾ ਐਵੇਂ ਗਲਤ ਗੱਲ ਕਰੀਏ।
ਚਲੋ ਲੈ ਚਲੋ। ਹਾਂ, ਦੇ ਐਡਗੇ ਨਾ ਕਿੰਨਾ ਕੁ ਦੁੱਧ ਭਰੂਗੀ, ਕੋਈ ਦੱਸਿਆ ਮਾਲ?
ਉਹਨਾਂ ਕਿਹਾ ਸੀ ਵੀ ਪਹਿਲੇ ਸੂਏ ਨੇ ਗਿਆਰਾਂ ਬਾਰਾਂ ਕਿਲੋ ਦੁੱਧ ਦਿੱਤਾ, ਐਰ ਕੀ ਦੂਜਾ।
ਐ ਕੀ ਦੂਜਾ, ਐ ਕੀ ਬਾਰਾਂ ਦੇ ਦੇ ਜਾਂ ਤੇਰਾਂ ਦੇ ਦੇ
ਹਾਂਜੀ, ਬਾਕੀ ਰੋਤ ਭਾਜੀ ਚੰਗੀ ਆ ਰਹੀ, ਦੁੱਧ ਬਾਰਾਂ ਤੇਰਾਂ ਕਿਲੋ ਮੈਂ ਆਰਾਮ ਨਾਲ ਦੇ ਦੇਣਾ।
ਦੇ ਜਾਣਾ। ਰੁੱਤ ਚੰਗੀ ਆ ਗਈ ਸੱਜਣਾ, ਰੁੱਤਾਂ ਦੀਆਂ ਗੱਲਾਂ ਹੋਣ ਬਾਰ-ਬਾਰ, ਹਨਾ?
ਹਾਂਜੀ, ਬਾਕੀ ਬਾਕੀ ਭਾਅ ਬੜਾ ਜਾਇਜ਼ ਜੋ, ਭਾਅ ਨਹੀਂ ਜੋ ਇਹ ਲੱਭਣਾ।
ਠੀਕ ਆ। ਨਹੀਂ ਲਿਓ, ਮੋੜ ਲਿਓ, ਮੋੜ ਲਿਓ। ਲਓ ਜੀ, ਭਾਅ ਬੜਾ ਡਾਊਨ ਕਰਤਾ ਤੁਹਾਡੇ ਵਾਸਤੇ। ਆਫਰ ਆਫਰ ਆ ਸੱਜਣੋ, ਦੀਵਾਲੀ ਕਰਕੇ ਲਾਈ ਬਾਈ ਨੇ ਤੇ ਜਾਇਜ਼ ਕੀਮਤ ਤੇ, ਕਿਉਂਕਿ ਤੁਸੀਂ ਹਰ ਵੀਡੀਓ ਵੇਂਦੇ ਜੇ, ਇਹ ਵੀ ਵੀਡੀਓ ਚੈੱਕ ਕਰਿਓ ਕਿ ਜਾਇਜ਼ ਵਾਕਈ ਕੀਤੀ ਆ ਬਾਈ ਨੇ, ਰੇਟ ਜਾਇਜ਼ ਕੀਤੇ ਆ। ਤੇ ਬਾਈ ਫਿਕਸ ਇੱਕੋ ਰੇਟ ਕਰਦੇ ਆਪਾਂ, ਜਿਹ ਚੋਂ ਇੱਕ ਸੌ ਰੁਪਈਆ ਛੋੜ ਕਰਨੀ ਆ, ਕੋਈ ਜ਼ਿਆਦਾ ਸਤਾਵੇ ਨਾ, ਨਾ ਆਪਾਂ ਘੱਟ ਵੱਧ ਜ਼ਿਆਦਾ ਕਰਨਾ, ਹਨਾ?
ਸੱਤਰ ਹਜ਼ਾਰ ਦੀ ਦੇ ਦਾਂਗੇ ਭਾਜੀ।
ਸਿਰਫ ਚਲੋ ਘਰ ਆਇਆਂ ਨੂੰ ਛੱਡ ਦਿਓ ਕੋਈ ਦੋ ਤਿੰਨ ਸੌ
ਹਾਂਜੀ, ਸਿਰਫ ਜੀ। ਹਾਂਜੀ, ਕੋਈ ਨਹੀਂ, ਉਹ ਚਲੋ ਛੋਟ ਚੱਪਾ ਕਰ ਦਾਂਗੇ।
ਕਰ ਦਿਓ।
ਹਾਂਜੀ,
ਅੱਗੇ ਲਿਆਓ ਝੋਟੀ ਕੱਢ ਕੇ। ਪਹਿਲਾ ਸੂਆ ਪਲੂਣ, ਹਾਂ, ਚੌਗੀ ਛਿੱਗੀ ਹੋ ਗਈ।
ਪਹਿਲਾ ਸੂਆ ਪਲੂਣ ਝੋਟੀ ਭਾਜੀ, ਕੰਨੀਆਂ ਵਾਲੇ ਦੰਦ ਬਰਾਬਰ ਕਰਨੇ ਆ। ਇਹ ਚੌ ਇਹ ਨਹੀਂ ਛਿੱਗੀ, ਤੇ ਇਹ ਨਾ ਕੱਲ ਦੀ ਆਈ ਝੋਟੀ, ਥੋੜੇ ਜਿਹਾ ਜੀ ਨਹੀਂ ਲਾਇਆ।
ਹਾਂ, ਬਿੱਲੀ ਮਣਕੀ ਅੱਖ ਦੀ।
ਤੇ ਸਿੰਗ ਵੇਖੋ ਤੇ ਤੋਰਾ ਵੇਖੋ ਝੋਟੀ ਦਾ।
ਹੂੰ ਲਓ ਜੀ।
ਤੇ ਬਾਕੀ ਜਿਹੜਾ ਭਾਜੀ ਇਹਦਾ ਭਾਅ ਕਰਨਾ, ਇਹਨੇ ਤੋਕੜ ਮੈਂ ਨਹੀਂ ਹੋਣੀ ਜਿਵੇਂ ਜਿਹੜਾ ਆਪਾਂ ਇਹਨੂੰ ਭਾਅ ਕਰ ਦੇਣਾ।
ਅੱਛਾ ਠੀਕ ਆ,
ਹਾਂਜੀ,
ਲਿਆਓ ਲਿਆਓ, ਮੋੜ ਲਿਆਓ। ਲਓ
ਬਾਕੀ ਦੇਣਾ ਜੇ ਅੱਠ ਲੈ ਜੂਗੀ ਜੇ ਵੀਰ ਕੋਈ ਸਾਂਭ ਲੂ ਤੇ,
ਅੱਜ ਚੱਲ ਅੱਠ ਲੈ ਜੇ, ਪੰਜ ਲੈ ਜੇ, ਅਗਲੇ ਦੀ ਸਾਂਭ ਹੈ ਨਾ।
ਨਹੀਂ ਸਾਂਭੂਗਾ ਤੇ ਫਿਰ ਲੈ ਜਾਣੇ।
ਅੱਖਾਂ ਦੋਵੇਂ ਬਿੱਲੀਆਂ ਮਣਕੀਆਂ,
ਹਾਂਜੀ, ਅੱਖਾਂ ਬਿੱਲੀਆਂ ਮਣਕੀਆਂ, ਸਿੰਗ ਨਿੱਕਾ।
ਨਿੱਕਾ ਸਿੰਘ।
ਹਾਂਜੀ ਹਾਂਜੀ,
ਪਹਿਲਾ ਸੂਆ ਪਲੂਣ ਸੱਜਣੋ, ਘਰ ਦੇ ਡੰਗ ਵਧੀਆ ਸਾਰੀ ਜਾਊਗੀ, ਸੱਤ ਅੱਠ ਕਿਲੋ ਦੁੱਧ ਤੋਂ ਨਹੀਂ ਮਰਦੀ। ਪਹਿਲਾਂ ਨਹੀਂ ਚਲੋ ਇੰਨਾ ਕਿਤੇ ਦਿੱਤੀ ਜਾਊਗੀ, ਬਾਕੀ ਸਮਝ ਹਨਾ।
ਬਾਕੀ ਭਾਜੀ ਭਾ ਬਾਕੀ ਭਾਅ ਕਿਹੜਾ ਇਹ ਦੇ ਦਈਏ ਇਕਵੰਜਾ ਹਜ਼ਾਰ ਦੀ।
ਇਹ ਕਿੰਨੇ ਦੀ? ਇਕਵੰਜਾ ਦੀ।
ਹਾਂਜੀ,
ਛੋੜ ਛੱਪਾ ਕਰਕੇ ਹੋਰ ਚਾਰ ਛੱਡ ਦੇ।
ਚਲੋ ਹਜ਼ਾਰ ਛੱਡ ਦਾਂਗੇ। ਚਲੋ ਠੀਕ ਹੈ ਜੀ ਭਾਜੀ, ਉਣੰਜਾ ਦੀ ਦੇ ਦਾਂਗੇ ਜੀ।
ਨਿੰਜਾ ਦੀ। ਬੱਲੇ ਜਵਾਨਾ, ਮਾਰਦੇ ਥਾਪੀ ਜਿੰਦੀ ਰਵੇ। ਉਣੰਜਾ ਹਜ਼ਾਰ ਦੀ ਸੱਜਣੋ ਤੁਹਾਨੂੰ ਮਿਲ ਗਈ ਏ, ਹਨਾ?
ਹਾਂਜੀ ਹਾਂਜੀ ਹਾਂਜੀ,
ਜਾਇਜ਼ ਰੇਟ, ਹਨਾ? ਅੱਗੇ ਆ ਗਈ ਗਾਂ, ਖੋਲ ਦੋ ਵੀ।
ਇਹ ਭਾਜੀ ਪਹਿਲੇ ਸੂਏ ਚੌਂ ਮਹੀਨਿਆਂ ਦੀ ਗੱਭਣ ਤੇ ਚਾਰ ਦੰਦ ਬੈਠ ਜੋ।
ਅੱਛਾ, ਮੂੰਹ ਤੋਂ ਚਾਰ ਦੰਦ ਤੇ ਚਾਰ ਮਹੀਨਿਆਂ ਦੀ ਚੈੱਕ ਪਾਸ ਸੱਜਣੋ।
ਹਾਂਜੀ, ਚਾਰ ਦੰਦ। ਹਾਂਜੀ,
ਪਹਿਲਾ ਸੂਆ ਵੱਛੀ ਪਲੂਣ ਹੀ ਸੋਹਣੀ ਆ।
ਲੈ ਆ ਸੱਜਣਾ, ਮੋੜ ਲਿਆ ਬਾ, ਕੋਈ ਗੱਲ ਨਹੀਂ। ਚੌ ਮਹੀਨਿਆਂ ਦੀ ਚੈੱਕ ਪਾਸ ਆ ਤੇ ਵਹਿੜਿਆ ਕ੍ਰੋਸ ਅੰਗ ਦੇ ਵਿੱਚ ਹਨਾ ਜੀ।
ਬਾਕੀ ਠੰਡੀ ਧੀਰੀ ਬੜੀ, ਭਾਵੇਂ ਜਿਸ ਤਰ੍ਹਾਂ ਮਰਜ਼ੀ ਥਣਾਂ ਨੂੰ ਹੱਥ ਲਾਈ ਜੋ, ਜੋ ਮਰਜ਼ੀ ਕਰੀ ਜੋ, ਛੱਡ ਨਹੀਂ ਮਾਰੂਗੀ।
ਥਾਂ ਥਾਂ ਬਾਬਾ ਚੰਗ ਠੀਕ ਲੱਗੇ ਹਨਾ।
ਹਾਂਜੀ ਹਾਂਜੀ
ਬਾਕੀ ਅਜੇ ਚਾਰ ਪੰਜ ਮਹੀਨੇ ਪਏ ਆ।
ਹਾਂਜੀ ਹਾਂਜੀ। ਬਾਕੀ ਇਹ ਆ ਵੀ ਜੇ ਕੋਈ ਸਾਂਭ ਲੂ ਵੀਰ ਤੇ ਵਾਧੇ ਵਾਲੀ ਚੀਜ਼ ਆ।
ਅੱਜ ਕਿੰਨੇ ਰੁਪਈਆਂ ਦੀ?
ਅੱਜ ਦੇ ਦਈਏ ਤੀਹ ਹਜ਼ਾਰ ਦੀ ਜੀ,
ਤੀਹ ਚ ਮਾਨ
ਅਠਾਈ ਹਜ਼ਾਰ ਦੀ ਦੇ ਦਈਏ, ਸਾਢੇ ਸਤਾਈ ਦੀ ਦੇ ਦਾਂਗੇ ਤੁਹਾਨੂੰ।
ਪੰਜ ਸੌ ਉਹ ਛੱਡ ਦੇ, ਸਾਢੇ ਸਤਾਈ ਹਜ਼ਾਰ ਦੀ ਸੱਜਣੋ, ਸਾਢੇ ਸਤਾਈ ਹਜ਼ਾਰ ਦੀ ਮਿਲ ਜੂਗੀ।
ਹਾਂਜੀ ਹਾਂਜੀ।
ਇਹ ਨੂੰ ਤੇ ਫਿਰ ਰੱਬ ਦਾ ਨਾਂ।